ਨਾਗਰਿਕਤਾ ਲੈ ਲੈਣ। ਪਰ ਉਹੀ ਲੋਕ ਸਾਰੇ 1997 ਚ ਆ ਗਏ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਆਈ। ਤੁਹਾਡੇ ਯਾਦ ਹੋਊਗਾ, ਅਟਲ ਬਿਹਾਰੀ ਵਾਜਪਾਈ ਸਰਕਾਰ ਨੇ ਵੀ ਵਪਾਰ ਦੇ ਲਈ ਪਾਕਿਸਤਾਨ ਗਏ ਸੀਗੇ, ਬਾਅਦ 'ਚ ਭਾਵੇਂ ਕਾਰਗਿਲ ਦੀ ਜੰਗ ਹੋਈ ਤੇ ਵਪਾਰ ਖੁੱਲਿਆ ਵੀ। ਤੇ ਉਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆਲੋਚਨਾ ਕਰਦੇ ਸੀਗੇ, ਉਹ ਵੀ ਗਏ ਤੇ ਬਾਅਦ 'ਚ ਚਾਹੇ ਭੇਡੂ ਲੈ ਕੇ ਆਏ ਉੱਥੋਂ। ਤੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਵੀ ਗਏ, ਉਹ ਘੋੜੀ ਲਿਆਏ ਤੇ ਹੁਣ ਹੋਰ ਵੀ ਬਹੁਤ ਕੁਝ ਲੈ ਕੇ ਆਏ ਜਿਹੜੀ ਮੈਂ ਗੱਲ ਨਹੀਂ ਕਰਨੀ ਚਾਹੁੰਦਾ। ਤੋਂ ਕਹਿਣ ਦਾ ਭਾਵ ਤਾਂ ਇਹ ਆ ਵੀ ਇੱਥੇ ਸਿਮਰਨਜੀਤ ਸਿੰਘ ਮਾਨ, ਜੇ ਮੈਂ ਇਹ ਗੱਲ ਕਹਿ ਦੇਵਾਂ ਵੀ ਇਹਨਾਂ ਨਾਲੋਂ ਕਿਤੇ ਜ਼ਿਆਦਾ ਅਗਾਂਹ ਵਧੂ ਲੀਡਰ ਸਾਬਤ ਹੋਇਆ, ਜਿਹੜਾ 1989 ਦੀ ਗੱਲ ਕਰਦਾ ਹੈ, ਅਟਲ ਬਿਹਾਰੀ ਵਾਜਪਾਈ ਉਹ 97 'ਚ ਗੱਲ ਕਰਦਾ, ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਕਰਦਾ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਕਰਦਾ ਤੇ ਇੰਦਰਪਾਲ ਦੀ ਰਿਹਾਈ ਤੇ ਗੌਰ ਕਰਾਂਗੇ ਅਸੀਂ, ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ ਤੇ ਪੂਰੀ ਇਹਨਾਂ ਦੀ ਰਿਹਾਈ ਸੰਭਵ ਬਣਾਵਾਂਗੇ। ਪਰ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਸਾਰਾ ਕੁਝ ਉਲਟ-ਪੁਲਟ ਹੋ ਗਿਆ ਤੇ ਉਹੀ ਬੋਲੀ ਜੋ ਬੀਜੇਪੀ ਵਾਲੇ ਅਮਿਤ ਸ਼ਾਹ ਜੀ ਬੋਲ ਰਹੇ ਆ, ਤੇ ਮੈਨੂੰ ਲੱਗਦਾ ਇਹ ਟੇਢੇ ਤਰੀਕੇ ਨਾਲ ਚੱਲ ਰਹੇ ਆ, ਉਹ ਸਿੱਧੇ ਤਰੀਕੇ ਨਾਲ ਚੱਲ ਰਹੇ ਆ, ਕੋਈ ਫਰਕ ਨਜ਼ਰ ਨਹੀਂ ਆ ਰਿਹਾ, ਕਿਉਂਕਿ ਉੱਥੇ ਬੀਜੇਪੀ ਦੇ ਵੀ ਮੈਂਬਰ ਹੈਗੇ ਤੇ ਇਹਨਾਂ ਦੇ ਵੀ ਮੈਂਬਰ ਹੈਗੇ ਤੇ ਦੋਨਾਂ ਦੀ ਇਹ ਜਿਹੜੀ ਆ ਸਾਂਝ ਹੈਗੀ ਆ। ਤੇ ਮੈਨੂੰ ਨਹੀਂ ਲੱਗ ਰਿਹਾ ਜੋ ਇਹ ਸਿਸਟਮ ਦੇ ਵਿੱਚ ਵੀ ਕੋਈ ਇਹਨਾਂ ਨੂੰ ਅਨਿਆਏ ਵਾਲੀ ਗੱਲ ਕਰ ਰਹੇ ਆ, ਮਨੁੱਖੀ ਅਧਿਕਾਰਾਂ ਦੀ ਵੀ ਉਲੰਘਣਾ ਕੀਤੀ ਜਾ ਰਹੀ ਹੈ, ਜਿਹੜੀ ਕਿ ਬਹੁਤ ਮਾੜੀ ਗੱਲ ਆ ਇਹ। ਬਾਕੀ ਕੈਦੀਆਂ ਨਾਲ ਹੋ ਰਿਹਾ ਜਿੱਥੇ ਤੱਕ ਦੇਖਿਆ ਜਾਵੇ।
ਬਿਲਕੁਲ ਜੇ ਪੰਜਾਬ ਦੀ ਸਿਆਸਤ ਦੀ ਗੱਲ ਕਰਨੀ ਹੋਵੇ ਤਾਂ ਆਮ ਆਦਮੀ ਪਾਰਟੀ ਤੇ ਨਜ਼ਰਾਂ ਨੇ ਲੋਕਾਂ ਦੀਆਂ। ਅੱਜ ਅਕਾਲੀ ਦਲ ਦੇ ਇੱਕ ਵਫਦ ਨੇ ਗਵਰਨਰ ਕੋਲੇ ਸ਼ਿਕਾਇਤ ਕੀਤੀ ਆ ਆਮ ਆਦਮੀ ਪਾਰਟੀ ਦੇ ਮੰਤਰੀ ਬਲਕਾਰ ਸਿੰਘ ਦੀ ਕਿ ਉਹ ਜਿਨਸੀ ਸ਼ੋਸ਼ਣ ਦਾ ਕੇਸ ਬਣਦਾ ਹੈ, ਆਡੀਓ ਜੋ ਵੀਡੀਓ ਹੈ ਉਹ ਵੀ ਉਹ ਦੇਖ ਕੇ ਆਏ ਨੇ। ਪਰ ਭਗਵੰਤ ਮਾਨ ਨੇ ਜਦੋਂ ਪੱਤਰਕਾਰਾਂ ਨੇ ਭਗਵੰਤ ਮਾਨ ਨੂੰ ਪੁੱਛਿਆ ਤਾਂ ਉਹ ਜਵਾਬ ਟਾਲ ਗਏ, ਜਵਾਬ ਨਹੀਂ ਦਿੱਤਾ। ਉਹ ਕਹਿੰਦੇ ਜਿਹੜੇ ਬੰਦੇ ਹਾਰੇ ਹੋਏ ਨੇ ਉਹਨਾਂ ਦਾ ਕੀ ਜਵਾਬ ਦੇਣਾ, ਵਧੀਆ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਇਹ ਗੱਲ ਛੱਡੋ। ਕੀ ਲੱਗਦਾ ਕਿ ਸਿਆਸਤ ਦੇ ਵਿੱਚ ਕਾਫੀ
ਉਹਨਾਂ ਦਾ ਕੌਨਫੀਡੈਂਸ ਸਪਸ਼ਟ ਸੀਗਾ ਵੀ ਉਹਨਾਂ ਨੂੰ ਜਿਹੜਾ ਪੂਰਾ ਥਾਪੜਾ ਹੈ, ਪੂਰਾ ਇਸ਼ਾਰਾ ਹੈ, ਜਿਹੜੀ ਕਿ ਅੱਜ ਜਿਹੜੀ ਆ ਸਾਹਮਣੇ ਨਜ਼ਰ ਆ ਗਈ ਜਦੋਂ ਉਹਨਾਂ ਨੂੰ ਚੋਣ ਕਮੇਟੀ ਦੇ ਵਿੱਚ ਲੈ ਲਿਆ, ਜਦੋਂ ਕਿ ਇੱਥੇ ਪੰਜਾਬ ਦੀ ਜਿਹੜੀ ਕਾਂਗਰਸ ਕਮਾਂਡ ਆ ਇਹ ਉਹਨਾਂ ਦੇ ਸਾਥੀਆਂ ਨੂੰ ਨੋਟਿਸ ਕਰ ਰਹੀ, ਕਿਸੇ ਨੂੰ ਕੱਢ ਰਹੀ ਆ, ਕਿਸੇ ਨੂੰ ਨੋਟਿਸ ਜਾਰੀ ਕਰ ਰਹੀ ਆ। ਉਹ ਪੋਜੀਸ਼ਨ ਆਪੇ ਹਾਸੋਹੀਣੀ ਬਣ ਗਈ ਵੀ ਇਹਨਾਂ ਦਾ ਸਟੈਂਡ।
ਪਰ ਸਾਹਿਬ ਇੱਕ ਅਨੁਸ਼ਾਸਨ ਵੀ ਹੁੰਦਾ ਪਾਰਟੀ ਦਾ, ਪੰਜਾਬ ਜਿਵੇਂ ਕਾਂਗਰਸ ਦੇ ਪ੍ਰਧਾਨ ਨੇ ਉਹਦੀ ਗੱਲ ਮੰਨਣੀ ਹੁੰਦੀ ਹੈ, ਜਾਂ ਫਿਰ ਜੇ ਰੈਲੀਆਂ ਕਰਨੀਆਂ ਨੇ ਤੁਸੀਂ, ਕਾਂਗਰਸ ਵੀ ਰੈਲੀਆਂ ਕਰ ਰਹੀ ਹੈ, ਉਹਨਾਂ ਰੈਲੀਆਂ 'ਚ ਬੋਲੋ। ਇਹਦਾ ਮਤਲਬ ਅਨੁਸ਼ਾਸਨ ਭੰਗ ਕਰਨ ਵਾਲਿਆਂ ਨੂੰ ਹਾਈ ਕਮਾਂਡ ਵੀ ਥਾਪੜਾ ਦੇ ਰਹੀ ਹੈ।
ਨਹੀਂ, ਦੇਖੋ, ਇਹ ਅਨੁਸ਼ਾਸਨ ਭੰਗ ਵਾਲੀ ਗੱਲ ਨਹੀਂ ਲੱਗਦੀ ਹੈ, ਕਿਉਂਕਿ ਇਹ
Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਅੱਜ ਗੱਲ ਕਰਾਂਗੇ ਪੰਜਾਬ ਦੀ ਗਰਮ ਹੋਈ ਸਿਆਸਤ ਬਾਰੇ, ਖਾਸ ਕਰਕੇ ਕਾਂਗਰਸ ਪਾਰਟੀ ਦੇ ਜੋ ਅੰਦਰੂਨੀ ਜੰਗ ਚੱਲ ਰਹੀ ਹੈ ਉਸ ਨੂੰ ਲੈ ਕੇ। ਪੰਜਾਬ ਦੇ ਵਿੱਚ ਇੱਕ ਪਾਸੇ ਨਵਜੋਤ ਸਿੰਘ ਸਿੱਧੂ ਆਪਣੇ ਵੱਖਰੇ ਸੁਰ ਅਪਣਾ ਕੇ ਚੱਲ ਰਹੇ ਨੇ। ਨਾਲ ਹੀ ਕਾਂਗਰਸ ਦੇ ਜਿਹੜੇ ਪੰਜਾਬ ਦੇ ਲੀਡਰ ਨੇ, ਉਹ ਦਬਵੇਂ ਰੂਪ 'ਚ ਸਿੱਧੂ ਨੂੰ ਧਮਕੀਆਂ ਦੇ ਰਹੇ ਸਨ ਬਾਹਰ ਦਾ ਰਸਤਾ ਵਿਖਾਉਣ ਦੀਆਂ, ਪਰ ਬਾਜੀ ਉਸ ਵੇਲੇ ਪਲਟ ਗਈ ਜਦੋਂ ਕਾਂਗਰਸ ਹਾਈ ਕਮਾਂਡ ਨੇ ਨਵਜੋਤ ਸਿੰਘ ਸਿੱਧੂ ਨੂੰ ਚੋਣ ਕਮੇਟੀ ਦੇ ਵਿੱਚ ਸ਼ਾਮਲ ਕਰ ਲਿਆ। ਅੱਜ ਉਹਨਾਂ ਲੀਡਰਾਂ ਦੀ ਹਾਲਤ ਬੜੀ ਪਤਲੀ ਨਜ਼ਰ ਆਈ ਜਿਹੜੇ ਸਿੱਧੂ ਖਿਲਾਫ ਬੋਲਦੇ ਸੀ। ਉਹਨਾਂ ਨੇ ਅੱਜ ਪੱਤਰਕਾਰਾਂ ਦੇ ਇਸ ਮੁੱਦੇ ਨੂੰ ਲੈ ਕੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਸੋ ਬੜੀ ਪੇਤਲੀ ਜਿਹੀ ਪੋਜੀਸ਼ਨ ਹੈ। ਨਾਲ ਗੱਲ ਕਰਾਂਗੇ ਪੰਜਾਬ ਸਰਕਾਰ ਦੇ ਕੁਝ ਫੈਸਲਿਆਂ ਦੀ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬਾਰੇ ਵੀ ਕਰਾਂਗੇ ਗੱਲ, ਕਿਉਂਕਿ ਭੁੱਲਰ ਦਾ ਮਾਮਲਾ ਵੀ ਵਿਵਾਦਾਂ ਵਿੱਚ ਘਿਰ ਗਿਆ ਹੈ। ਮੇਰੇ ਨਾਲ ਨੇ ਸਿਆਸੀ ਵਿਸ਼ਲੇਸ਼ਕ ਉਪਜੀਤ ਸਿੰਘ ਬਰਾੜ, ਜੋ ਐਡਵੋਕੇਟ ਵੀ ਨੇ, ਪੰਜਾਬ ਦੇ ਸਾਰੇ ਮੁੱਦਿਆਂ ਤੇ ਤੇਜ਼ ਤਰਾਰ ਨਿਗਾਹ ਰੱਖਦੇ ਨੇ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਖੋਖਰ ਸਾਹਿਬ, ਤੁਹਾਨੂੰ ਤੇ ਰਾਬਤਾ ਟੀਵੀ ਨੂੰ ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਬਰਾੜ ਸਾਹਿਬ, ਕੀ ਕਹਿਣਾ ਚਾਹੋਗੇ ਨਵਜੋਤ ਸਿੱਧੂ ਨੂੰ ਲੈ ਕੇ? ਸਿੱਧੂ ਫਿਰ ਅੱਜ ਬੋਲਿਆ, ਪਾਕਿਸਤਾਨ ਨਾਲ ਦੋਸਤੀ ਦਾ ਹੱਥ ਵਧਾਉਣ ਬਾਰੇ ਬੋਲਿਆ, ਹੋਰਨਾਂ ਜਿਹੜੇ ਗੁਆਂਢੀ ਮੁਲਕ ਨੇ ਉਹਨਾਂ ਨਾਲ ਵਪਾਰ ਵਧਾਉਣ ਬਾਰੇ ਬੋਲਿਆ ਤੇ ਖਾਸ ਕਰਕੇ ਮਹਾਰਾਜਾ ਰਣਜੀਤ ਸਿੰਘ ਨੂੰ ਉਹਨਾਂ ਨੇ ਜ਼ਰੂਰ ਅੱਜ ਯਾਦ ਕੀਤਾ। ਕੀ ਮੰਨਣਾ ਤੁਹਾਡਾ, ਪੰਜਾਬ ਦੀ ਸਿਆਸਤ ਤੇ ਸਿੱਧੂ ਦਾ ਕਿੰਨਾ ਅਸਰ ਹੋਏਗਾ?
ਦੇਖੋ ਖੋਖਰ ਸਾਹਿਬ, ਨਵਜੋਤ ਸਿੰਘ ਸਿੱਧੂ ਲਗਾਤਾਰ ਬੇਬਾਕੀ ਨਾਲ ਆਪਣੀ ਗੱਲ ਰੱਖ ਰਹੇ ਹਨ ਤੇ ਲਗਾਤਾਰ ਉਹ ਭ੍ਰਿਸ਼ਟਾਚਾਰ ਦੇ ਵਿਰੁੱਧ ਬੋਲ ਰਹੇ ਹਨ, ਲਗਾਤਾਰ ਸਰਕਾਰ ਦੀਆਂ ਪਾਲਿਸੀਆਂ ਦੇ ਵਿਰੁੱਧ ਬੋਲ ਰਹੇ ਹਨ ਤੇ ਨਾ ਉਹ ਕੇਵਲ ਆਪਣੇ ਜਿਹੜੇ ਆਪਣੀ ਕਾਂਗਰਸੀ ਸਰਕਾਰ ਆ ਉਹਨੂੰ ਬਖਸ਼ ਰਹੇ ਹਨ ਤੇ ਨਾ ਹੀ ਜਿਹੜੇ ਅਕਾਲੀ ਸਰਕਾਰ ਆ ਜਾਂ ਜਿੰਨੀਆਂ ਵੀ ਜਾਂ ਹੁਣ ਵਾਲੀ ਸਰਕਾਰ ਆ ਉਹ ਸਾਰਿਆਂ ਤੇ ਆਪਣੇ ਕਟਾਕਸ਼ ਕੱਸ ਰਹੇ ਹਨ ਤੇ ਉਹ ਆਪਣੇ ਤਰੀਕੇ ਦੇ ਨਾਲ ਅੱਗੇ ਵਧ ਰਹੇ ਹਨ ਤੇ ਲੋਕਾਂ ਨੂੰ ਇਹ ਕਹਿ ਰਹੇ ਹਨ ਵੀ ਮੈਂ ਪੰਜਾਬ ਦੀ ਲੜਾਈ ਲੜ ਰਿਹਾ ਤੇ ਮੈਂ ਪੰਜਾਬ ਨੂੰ ਖੜਾ ਕਰਨਾ ਚਾਹੁੰਦਾ, ਪੰਜਾਬ ਨੂੰ ਮੈਂ ਬਹੁਤ ਖੁਸ਼ਹਾਲ ਬਣਾਉਣਾ ਚਾਹੁੰਦਾ ਤੇ ਇਹਦੇ ਬਾਰੇ ਉਹ ਪੂਰੀ ਸਰਗਰਮੀ ਦੇ ਨਾਲ ਚੱਲ ਰਹੇ ਹਨ ਤੇ ਇਹਦੇ 'ਚ ਕੋਈ ਵੀ ਦੋ ਰਾਵਾਂ ਨਹੀਂ ਵੀ ਨਵਜੋਤ ਸਿੱਧੂ ਨੂੰ ਲਗਾਤਾਰ ਬੇਸ਼ੱਕ ਕਾਂਗਰਸ ਹਾਈ ਕਮਾਂਡ, ਕਾਂਗਰਸ ਪੰਜਾਬ ਦੀ ਜਿਹੜੀ ਹਾਈ ਕਮਾਂਡ ਆ ਉਹਨਾਂ ਵੱਲੋਂ ਲਗਾਤਾਰ ਧਮਕੀਆਂ ਦੇਈ ਜਾ ਰਹੀਆਂ ਸੀਗੀਆਂ ਵੀ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਉਹਦੇ ਬਾਰੇ ਉਹ ਜਿਹੜੀ ਸੈਂਟਰਲ ਹਾਈ ਕਮਾਂਡ ਆ ਉਹਨਾਂ ਨੂੰ ਵੀ ਕਹਿ ਰਹੇ ਸੀਗੇ, ਪਰ ਉਸ ਦੇ ਬਾਵਜੂਦ ਵੀ ਨਵਜੋਤ ਸਿੰਘ ਸਿੱਧੂ ਨੇ ਆਪਣੇ ਦਮ ਤੇ ਜਿਹੜੀਆਂ ਤਿੰਨ ਰੈਲੀਆਂ ਕੀਤੀਆਂ, ਮਹਿਰਾਜ ਦੇ ਵਿੱਚ, ਫਿਰ ਕੋਟ ਸਮੀਰ ਦੇ ਵਿੱਚ, ਫਿਰ ਮੋਗੇ ਵਿਖੇ, ਉਹਨਾਂ ਨੇ ਔਰ ਲੋਕਾਂ ਦਾ ਜਿਵੇਂ ਹੰਗਾਰਾ ਮਿਲਿਆ ਉਹ ਵਾਕਈ ਹੀ ਇੱਕ ਬਹੁਤ ਹੀ ਦੇਖਣ ਵਾਲੀ ਗੱਲ ਸੀ। ਕਿਉਂਕਿ ਜਦੋਂ ਅੱਜ ਸਮੁੱਚੀ ਜਿਹੜੀ ਕਾਂਗਰਸ ਦੇ ਆਗੂਆਂ ਜਿਨ੍ਹਾਂ ਦੇ ਕਿ ਬਹੁਤ ਤਰ੍ਹਾਂ ਦੇ ਐਲੀਗੇਸ਼ਨ ਲੱਗੇ ਹੋਏ ਆ ਭ੍ਰਿਸ਼ਟਾਚਾਰ ਦੇ, ਕਈ ਈਡੀ ਦੇ ਤੇ ਬਹੁਤ ਸਾਰੇ ਕੇਸਾਂ ਦੇ ਵਿੱਚ ਡਰ ਕੇ ਚੁੱਪ ਬੈਠੇ ਆ ਵੀ ਕਿਤੇ ਅਸੀਂ ਨਾ ਫਸ ਜਾਈਏ, ਤਾਂ ਉਸ ਸਮੇਂ ਨਵਜੋਤ ਸਿੱਧੂ ਦਾ ਬੜੀ ਬੇਬਾਕ ਤਰੀਕੇ ਨਾਲ ਕਾਂਗਰਸ ਦੇ ਹੱਕ 'ਚ ਜਿਹੜਾ ਉਹਨਾਂ ਨੇ ਇੱਕ ਮੋਟੋ ਦਿਆ ਵੀ ਜਿੱਤੇਗਾ ਪੰਜਾਬ, ਜਿੱਤੂਗੀ ਕਾਂਗਰਸ ਤਾਂ ਜਿੱਤੂਗਾ ਪੰਜਾਬ, ਇਹਦੇ ਤਹਿਤ ਰੈਲੀਆਂ ਲਗਾਤਾਰ ਕਰ ਰਹੇ ਸੀਗੇ ਔਰ ਉਹਨੂੰ ਬਹੁਤ ਵੱਡਾ ਹੰਗਾਰਾ ਮਿਲਿਆ ਸੀਗਾ। ਤੇ ਤੁਸੀਂ
ਉਹ ਤੋਂ ਇੱਕ ਨਜ਼ਰ ਆਉਂਦਾ ਜਿਹੜੀ ਆਪਾਂ ਪਿਛਲੇ ਹਫ਼ਤੇ ਵੀ ਇੱਕ ਦੋ ਦਿਨ ਗੱਲ ਕੀਤੀ ਸੀ ਕਿ ਸਿੱਧੂ ਨੂੰ ਹਾਈ ਕਮਾਂਡ ਦਾ ਥਾਪੜਾ ਹੈ, ਤੁਹਾਨੂੰ ਨਜ਼ਰ ਆਉਂਦਾ ਕਿ ਜਿਹੜੇ ਵੱਡੇ ਕਾਂਗਰਸ ਦੇ ਲੀਡਰ ਨੇ, ਚਾਹੇ ਪ੍ਰਤਾਪ ਬਾਜਵਾ ਹੋਵੇ ਜਾਂ ਪੰਜਾਬ ਕਾਂਗਰਸ ਦੇ ਇੰਚਾਰਜ ਨੇ ਜਿਹੜੇ ਦਵਿੰਦਰ ਯਾਦਵ, ਉਹ ਇਸ ਮਸਲੇ ਤੇ ਬੋਲੇ ਨਹੀਂ, ਬੜੀ ਉਹਨਾਂ ਦੀ ਪਤਲੀ ਪੋਜੀਸ਼ਨ ਅੱਜ ਨਜ਼ਰ ਆਈ ਉਹ ਜਲੰਧਰ ਦੇ ਵਿੱਚ ਪ੍ਰੋਗਰਾਮ ਦੌਰਾਨ। ਇਹਦੇ ਬਾਰੇ ਕੀ ਕਹਿਣਾ ਕਿ ਵਾਕਈ ਥਾਪੜਾ ਤੇ ਇਸ ਥਾਪੜੇ ਦਾ ਕਿੰਨਾ ਕੁ ਅਸਰ ਹੋਏਗਾ?
ਦੇਖੋ, ਇਹ ਥਾਪੜਾ ਤਾਂ ਆਪਾਂ ਸ਼ੁਰੂ ਤੋਂ ਪਹਿਲਾਂ ਵੀ ਆਪਾਂ ਨੇ ਇੱਕ ਗੱਲ ਕੀਤੀ ਆ ਵੀ ਥਾਪੜਾ ਸਿੱਧੂ ਦਾ ਹਾਈ ਕਮਾਂਡ ਵੱਲੋਂ ਪੂਰਾ ਹੈਗਾ, ਕਿਉਂਕਿ ਇਹ ਜਦ ਵੀ ਇਹ ਦਿੱਲੀ ਦੇ ਵਿੱਚ ਮਿਲਣ ਗਏ ਆ ਸਾਰੇ ਪੰਜਾਬ ਦੇ ਕਾਂਗਰਸੀ ਆਗੂ ਤੇ ਨਵਜੋਤ ਸਿੰਘ ਸਿੱਧੂ, ਜਦੋਂ ਕਿ ਉਰੇ ਵਾਲੇ ਕਾਂਗਰਸੀ ਆਗੂ ਇਹ ਕਹਿ ਰਹੇ ਸੀਗੇ ਵੀ ਅਸੀਂ ਵੱਖਰੇ ਤੌਰ ਤੇ ਲੜਨਾ ਹੈ, ਤਾਂ ਨਵਜੋਤ ਸਿੰਘ ਸਿੱਧੂ ਕਹਿ ਰਿਹਾ ਸੀਗਾ ਵੀ ਹਾਈ ਕਮਾਂਡ ਦੇ ਹੁਕਮ ਅਨੁਸਾਰ ਚੱਲਾਂਗੇ ਤੇ ਹਾਈ ਕਮਾਂਡ ਜਿਵੇਂ ਕਹੂਗੀ, ਜੇ ਮਿਲ ਕੇ ਕਹੂਗੀ ਤਾਂ ਉਸ ਤਰ੍ਹਾਂ ਵੀ ਹਾਈ ਕਮਾਂਡ ਦਾ ਹੁਕਮ ਮੰਨਣਾ ਜ਼ਰੂਰੀ ਆ। ਤੇ ਯਾਰ ਉਹਨਾਂ ਨੇ ਕਦੇ ਵੀ ਨਹੀਂ ਅੱਜ ਤੱਕ ਇਹ ਗੱਲ ਕਹੀ ਵੀ ਮੈਂ ਹਾਈ ਕਮਾਂਡ ਦੇ ਵਿਰੁੱਧ ਹਾਂ। ਉਹ ਹਰੇਕ ਥਾਂ ਤੇ ਕਹਿੰਦੇ ਆ ਵੀ ਮੈਂ ਜੰਮਿਆ ਕਾਂਗਰਸੀ ਹਾਂ, ਮੈਂ ਮਰੂੰਗਾ ਕਾਂਗਰਸੀ, ਵੀ ਰਾਹੁਲ ਗਾਂਧੀ ਲਈ ਪਿੱਛੇ ਮੇਰੀ ਜਿੰਦ ਜਾਨ ਹਾਜ਼ਰ ਆ। ਤੇ ਸਾਰੇ ਪੰਜਾਬ ਨੂੰ ਕਿ ਸਾਰੇ ਭਾਰਤ ਨੂੰ ਪਤਾ ਹੈ ਵੀ ਪ੍ਰਿਯੰਕਾ ਗਾਂਧੀ ਨਾਲ, ਰਾਹੁਲ ਗਾਂਧੀ ਨਾਲ, ਸੋਨੀਆ ਗਾਂਧੀ ਨਾਲ ਤੇ ਖੜਕੇ ਜਿਹੜੇ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਆ ਉਹਨਾਂ ਨਾਲ ਉਹਦੇ ਬਹੁਤ ਵਧੀਆ ਰਿਲੇਸ਼ਨ ਆ। ਤੇ ਇਹਨਾਂ ਦੇ ਉਕਸਾਉਣ ਦੇ ਬਾਵਜੂਦ ਵੀ ਨਵਜੋਤ ਸਿੰਘ ਸਿੱਧੂ ਆਪਣੇ ਕਦਮ ਆ ਉਹਨੇ ਆਪਣੇ ਰਸਤੇ ਤੋਂ ਪਿੱਛੇ ਨਹੀਂ ਹਟਾਏ। ਈਵਨ ਜਦੋਂ ਦਵਿੰਦਰ ਯਾਦਵ ਨੂੰ ਉਹ ਮਿਲਣ ਗਏ ਆ, ਜਦੋਂ ਸਾਰੇ ਕਾਂਗਰਸੀ ਲੀਡਰ ਮਿਲਣ ਗਏ ਆ, ਔਰ ਉਸ ਦਿਨ ਵੀ ਜਿਹੜੇ ਰਾਜਾ ਵੜਿੰਗ ਸੀਗੇ ਉਹਨਾਂ ਦੇ ਖਿਲਾਫ ਬੋਲਦੇ ਸੀਗੇ ਪ੍ਰੈਸ ਨੂੰ, ਤਾਂ ਪਰ ਉਹਨਾਂ ਨੇ ਦਵਿੰਦਰ ਯਾਦਵ ਨੂੰ ਸਾਰੀ ਸਥਿਤੀ ਸਪਸ਼ਟ ਕਰਨ ਤੋਂ ਬਾਅਦ ਇਹ ਗੱਲ ਕਹੀ ਵੀ ਮੈਂ ਵੀ ਹਾਈ ਕਮਾਂਡ ਨੂੰ ਸਾਰੀ ਗੱਲ ਦੱਸ ਦਿੱਤੀ ਆ, ਪਰ ਜਿਹੜੀਆਂ ਰੈਲੀਆਂ ਲਗਾਤਾਰ ਜਾਰੀ ਰਹਿਣਗੀਆਂ। ਉਹਨਾਂ ਤੋਂ ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦਾ ਕੌਨਫੀਡੈਂਸ ਸਪਸ਼ਟ ਸੀਗਾ ਵੀ ਉਹਨਾਂ ਨੂੰ ਜਿਹੜਾ ਪੂਰਾ ਥਾਪੜਾ ਹੈ, ਪੂਰਾ ਇਸ਼ਾਰਾ ਹੈ, ਜਿਹੜੀ ਕਿ ਅੱਜ ਜਿਹੜੀ ਆ ਸਾਹਮਣੇ ਨਜ਼ਰ ਆ ਗਈ ਜਦੋਂ ਉਹਨਾਂ ਨੂੰ ਚੋਣ ਕਮੇਟੀ ਦੇ ਵਿੱਚ ਲੈ ਲਿਆ, ਜਦੋਂ ਕਿ ਇੱਥੇ ਪੰਜਾਬ ਦੀ ਜਿਹੜੀ ਕਾਂਗਰਸ ਕਮਾਂਡ ਆ ਇਹ ਉਹਨਾਂ ਦੇ ਸਾਥੀਆਂ ਨੂੰ ਨੋਟਿਸ ਕਰ ਰਹੀ, ਕਿਸੇ ਨੂੰ ਕੱਢ ਰਹੀ ਆ, ਕਿਸੇ ਨੂੰ ਨੋਟਿਸ ਜਾਰੀ ਕਰ ਰਹੀ ਆ। ਉਹ ਪੋਜੀਸ਼ਨ ਆਪੇ ਹਾਸੋਂ ਹੀਣੀ ਬਣ ਗਈ ਵੀ ਇਹਨਾਂ ਦਾ ਸਟੈਂਡ।
ਪਰ ਸਾਹਿਬ, ਇੱਕ ਅਨੁਸ਼ਾਸਨ ਵੀ ਹੁੰਦਾ ਪਾਰਟੀ ਦਾ, ਪੰਜਾਬ ਜਿਵੇਂ ਕਾਂਗਰਸ ਦੇ ਪ੍ਰਧਾਨ ਨੇ ਉਹਦੀ ਗੱਲ ਮੰਨਣੀ ਹੁੰਦੀ ਹੈ, ਜਾਂ ਫਿਰ ਜੇ ਰੈਲੀਆਂ ਕਰਨੀਆਂ ਨੇ ਤੁਸੀਂ, ਕਾਂਗਰਸ ਵੀ ਰੈਲੀਆਂ ਕਰ ਰਹੀ ਹੈ, ਉਹਨਾਂ ਰੈਲੀਆਂ 'ਚ ਬੋਲੋ। ਇਹਦਾ ਮਤਲਬ ਅਨੁਸ਼ਾਸਨ ਭੰਗ ਕਰਨ ਵਾਲਿਆਂ ਨੂੰ ਹਾਈ ਕਮਾਂਡ ਵੀ ਥਾਪੜਾ ਦੇ ਰਹੀ ਹੈ।
ਨਹੀਂ, ਦੇਖੋ, ਇਹ ਅਨੁਸ਼ਾਸਨ ਭੰਗ ਵਾਲੀ ਗੱਲ ਨਹੀਂ ਲੱਗਦੀ ਹੈ, ਕਿਉਂਕਿ ਇਹ ਪਹਿਲਾਂ ਵੀ ਇਸ ਤਰ੍ਹਾਂ ਹੋਇਆ। ਹੁਣ ਜਦੋਂ ਪਿਛਲੀਆਂ ਆਪਾਂ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਚਰਨਜੀਤ ਸਿੰਘ ਚੰਨੀ ਦੇ ਭਰਾ ਨੇ ਵੀ ਇਲੈਕਸ਼ਨ ਲੜੀ ਸੀਗੀ ਆਜ਼ਾਦ ਤੌਰ ਤੇ, ਤੇ ਦੂਜੇ ਪਾਸੇ ਜਿਹੜਾ ਗੁਰਜੀਤ ਸਿੰਘ ਰਾਣਾ ਉਹਨੇ ਸ਼ਰੇਆਮ 2 ਟਿਕਟਾਂ ਮੰਗੀਆਂ ਸੀਗੀਆਂ, ਜਦ ਨਹੀਂ ਦੀ ਸੀ ਤਾਂ ਵੀ ਉਹਨੇ ਆਪਣੇ ਜਿਹੜਾ ਆਪਣਾ ਬੇਟਾ ਉਹਨੂੰ ਇਲੈਕਸ਼ਨ ਲੜਾਈ ਸੀਗੀ, ਪਰ ਹਾਈ ਕਮਾਂਡ ਨੇ ਕੀ ਕੀਤਾ? ਨਹੀਂ। ਤੇ ਇਸ ਤੋਂ ਬਾਅਦ ਵੀ ਜੇ ਪਹਿਲਾਂ ਵੀ ਆਪਾਂ ਇਤਿਹਾਸ ਦੇਖ ਲਈਏ ਨਾ, ਪਹਿਲਾਂ ਵੀ ਇਤਿਹਾਸ ਦੇਖ ਲਈਏ ਤਾਂ ਕਿਸੇ ਸਮੇਂ ਕੈਪਟਨ ਅਮਰਿੰਦਰ ਸਿੰਘ ਦੇ ਉੱਥੇ ਦਾ ਕਾਂਗਰਸ ਪ੍ਰਧਾਨ ਬਾਜਵਾ ਸਾਹਿਬ ਲਗਾਤਾਰ ਵਿਰੁੱਧ ਬੋਲ ਰਹੇ ਸੀਗੇ, ਰੈਲੀਆਂ ਕਰ ਰਹੇ ਸੀਗੇ ਤੇ ਅਮਰਿੰਦਰ ਸਿੰਘ ਦੇ ਖਿਲਾਫ ਪਰਿਵਾਰਕ ਦੋਸ਼ ਵੀ ਕਾਫੀ ਤਰ੍ਹਾਂ ਦੇ ਲਾ ਰਹੇ ਸੀਗੇ। ਪਰ ਉਹੀ ਅਮਰਿੰਦਰ ਸਿੰਘ ਬਾਰੇ ਇਹ ਵੀ ਚਰਚਾ ਚੱਲ ਰਹੀ ਸੀਗੀ ਉਸ ਸਮੇਂ ਵੀ ਇਹ ਸ਼ਾਇਦ ਕੋਈ ਵੱਖਰੀ ਪਾਰਟੀ ਬਣਾ ਲੈਣਗੇ, ਪਰ ਅਜਿਹਾ ਕੁਝ ਨਹੀਂ ਹੋਇਆ। ਕਾਂਗਰਸ ਹਾਈ ਕਮਾਂਡ ਨੇ ਅਖੀਰ 'ਚ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਉਹ ਵੱਖਰੀ ਗੱਲ ਆਈ, ਬਾਅਦ ਦੇ ਵਿੱਚ ਉਹਨਾਂ ਨੇ ਕਾਫੀ ਜਦੋਂ ਆਪਸ ਦੇ ਵਿੱਚ ਗੁੱਟਬੰਦੀ ਹੋਈ ਤਾਂ ਉਹਨਾਂ ਨੂੰ ਉਹ ਜਿਹੜਾ ਅਹੁਦਾ ਛੱਡਣਾ ਪਿਆ ਤੇ ਉਸ ਤੋਂ ਬਾਅਦ ਕਾਂਗਰਸ ਨੂੰ ਰਾਜ ਭਾਗ ਵੀ ਛੱਡਣਾ ਪੈ ਗਿਆ। ਉਹ
ਤਾਂ ਹੁਣ ਕਾਂਗਰਸ ਨੇ ਇੱਕ ਬਰੀਕ ਜਿਹੜੀ ਹੈਗੀ ਆ ਛਾਨਣੀ ਲਾਈ ਹੋਈ ਆ। ਕਾਂਗਰਸ ਹਾਈ ਕਮਾਂਡ ਦੇਖਦੀ ਹੈ ਕਿ ਸਿੱਧੂ ਰਾਹੀਂ ਚੋਣਾਂ ਲੜ ਕੇ ਫਾਇਦਾ ਜਾਂ ਫਿਰ ਰਾਜਾ ਵੜਿੰਗ ਰਾਹੀਂ, ਮੈਨੂੰ ਲੱਗਦਾ ਜ਼ਰੂਰ ਉੱਪਰ ਥੱਲੇ ਕੁਝ ਨਾ ਕੁਝ ਹੋਏਗਾ। ਸੋ ਲੱਗਦਾ ਕਿ ਸਿੱਧੂ ਜਿਸ ਤਰ੍ਹਾਂ ਹੁਣ ਕਰਤਾਰਪੁਰ ਸਾਹਿਬ ਗਏ ਨੇ, ਪਾਕਿਸਤਾਨ ਗਏ ਨੇ, ਉੱਥੇ ਇੱਕ ਹੋਰ ਤਰ੍ਹਾਂ ਦਾ ਪੈਗਾਮ ਦੇ ਰਹੇ ਨੇ। ਉਹ ਪੈਗਾਮ ਦੇ ਵਿੱਚ ਵਪਾਰ ਵਧਾਉਣ ਦੀ ਗੱਲ ਕਰਦੇ ਨੇ, ਪੰਜਾਬ ਦੀ ਤਰੱਕੀ ਦੀ ਗੱਲ ਕਰਦੇ ਨੇ। ਉਹਦੇ ਬਾਰੇ ਕੀ ਮੰਨਣਾ ਹੈ ਕਿ ਸਿੱਧੂ ਆਪਣੀ ਵਿਚਾਰਧਾਰਾ ਨੂੰ ਲੈ ਕੇ ਕਾਮਯਾਬ ਹੋਏਗਾ ਜਾਂ ਕੀ ਉਹਦੀ ਅਗਵਾਈ ਦੇ ਵਿੱਚ ਕਾਂਗਰਸ ਕਾਮਯਾਬ ਹੋ ਜਾਏਗੀ ਪੰਜਾਬ ਦੇ ਵਿੱਚ?
ਦੇਖੋ ਖੋਖਰ ਸਾਹਿਬ, ਨਵਜੋਤ ਸਿੰਘ ਸਿੱਧੂ ਇਸ ਸਮੇਂ ਸਾਰੇ ਮਸਲਿਆਂ ਨੂੰ ਲੈ ਕੇ ਚੱਲ ਰਹੇ ਹਨ। ਨਵਜੋਤ ਸਿੰਘ ਸਿੱਧੂ ਦੀ ਸ਼ੈਲੀ ਦੇ ਵਿੱਚ ਇੱਕ ਗੱਲ ਬੜਾ ਸਪਸ਼ਟ ਆ, ਉਹ ਭ੍ਰਿਸ਼ਟਾਚਾਰੀਆਂ ਤੇ ਭ੍ਰਿਸ਼ਟਾਚਾਰ ਜਿਹੜਾ ਤੰਤਰ ਆ ਉਹਦੇ ਖਿਲਾਫ ਬੋਲ ਰਹੇ ਹਨ। ਤੇ ਦੂਜੇ ਪਾਸੇ ਸਾਰਿਆਂ ਨੂੰ ਪਤਾ ਹੈ ਵੀ ਟਰਾਂਸਪੋਰਟ ਨੂੰ ਲੈ ਕੇ ਜਿਹੜੇ ਕਾਂਗਰਸ ਦੇ ਪ੍ਰਧਾਨ ਸੀਗੇ ਵੜਿੰਗ ਸਾਹਿਬ, ਉਹ ਵੀ ਭਗਵੰਤ ਸਿੰਘ ਮਾਨ ਉਹਨਾਂ ਦੇ ਖਿਲਾਫ ਕਾਫੀ ਸਟੇਟਮੈਂਟਾਂ ਦੇ ਚੁੱਕੇ ਸੀਗੇ ਤੇ ਕਹਿ ਰਹੇ ਸੀਗੇ ਵੀ ਇਹ ਵੀ ਵਿਜੀਲੈਂਸ ਦੇ ਚੱਕਰ 'ਚ ਆ ਚੁੱਕੇ ਆ। ਪਰ ਉਹ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਬਚਾ ਕੇ ਗਏ ਆ ਉਹ ਸਾਰਿਆਂ ਨੂੰ ਪਤਾ ਹੈ, ਕਿਉਂਕਿ ਜਲੰਧਰ ਦੀ ਇਲੈਕਸ਼ਨਾਂ 'ਚ ਵੀ ਇਹਨਾਂ ਦੀ ਸਾਥੀ ਸੀਗਾ ਜਿਹੜਾ ਕਿ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜਿਆ ਸੀਗਾ, ਜੇਤੂ ਹੋ ਕੇ ਆਪ ਵੱਲੋਂ ਨਿੱਤਰਿਆ। ਉਹ ਸਾਰਾ ਪਤਾ, ਸਾਰਾ ਸਿਸਟਮ। ਤੇ ਪੰਜਾਬ ਦੇ ਮੈਕਸਿਮਮ ਕਾਂਗਰਸੀ ਇਸ ਸਮੇਂ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ ਉਲਝੇ ਹੋਏ ਹਨ, ਕੋਈ ਵਿਜੀਲੈਂਸ ਦੇ ਵਿੱਚ, ਕੋਈ ਈਡੀ ਦੇ ਵਿੱਚ, ਤੇ ਬਹੁਤ ਸਾਰੇ ਕਾਂਗਰਸੀ ਇਹੋ ਜਿਹੇ ਨਾਮਵਰ ਜਿਹੜੇ ਕਿ ਇੱਥੋਂ ਛੱਡ ਕੇ ਬੀਜੇਪੀ ਜਾ ਚੁੱਕੇ ਆ, ਫਿਰ ਬੀਜੇਪੀ ਤੋਂ ਵਾਪਸ ਵੀ ਆ ਚੁੱਕੇ ਆ। ਤੇ ਈਵਨ ਪ੍ਰਤਾਪ ਸਿੰਘ ਬਾਜਵਾ ਦਾ ਭਰਾ ਵੀ ਬੀਜੇਪੀ ਚਲਾ ਗਿਆ ਸੀਗਾ। ਸੋ ਇਹਦੇ ਇੱਥੇ ਆ ਕੇ ਇੱਕੋ ਇੱਕ ਜਿਹੜਾ ਮੇਨ ਜਿਹਤੇ ਕੋਈ ਐਲੀਗੇਸ਼ਨ ਨਹੀਂ ਹੈ, ਬੇਬਾਕ ਆ, ਬੇਸ਼ੱਕ ਜੋ ਮਰਜ਼ੀ ਉਹਨੂੰ ਕਹੀ ਜਾਣ, ਕੋਈ ਮਿਸਗਾਈਡਡ ਮਜਾਇਲ ਕਹੀ ਜਾਂਦੀ ਆ ਵਿਰੋਧੀ ਪਾਰਟੀਆਂ, ਕਿਉਂਕਿ ਵਿਰੋਧੀ ਪਾਰਟੀਆਂ ਨੇ ਉਸ ਬੰਦੇ ਨੂੰ ਨਿਸ਼ਾਨਾ ਬਣਾਉਣਾ ਹੁੰਦਾ ਜਿਹਤੋਂ ਉਹਨਾਂ ਨੂੰ ਸਭ ਤੋਂ ਵੱਧ ਖਤਰਾ ਹੁੰਦਾ। ਕਿਉਂਕਿ ਜੇਕਰ ਕੋਈ ਅਜਿਹੀ ਗੱਲ ਹੋਵੇ ਤਾਂ ਲੋਕਾਂ ਦਾ ਇੰਨਾ ਇਕੱਠ ਨਾ ਹੋਵੇ। ਉਹ ਇਕੱਲਾ ਬੰਦਾ ਆਪਣੇ ਦਮ ਤੇ ਕਾਂਗਰਸ ਪਾਰਟੀ ਦੀ ਪਰਵਾਹ ਕਰੇ ਬਗੈਰ ਲੋਕਾਂ 'ਚ ਜਾ ਰਿਹਾ, ਇਹ ਤੋਂ ਆਪਣੀ ਲੋਕਪ੍ਰਿਯਤਾ ਸਿੱਧ ਕਰ ਰਿਹਾ। ਤੇ ਇੱਕ ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਨਿਯਮ ਆ, ਜੇ ਤੁਸੀਂ ਲੋਕਾਂ ਦੇ ਵਿੱਚ ਜਾਓਗੇ, ਲੋਕਾਂ ਦੀ ਆਵਾਜ਼ ਚੱਕੋਗੇ, ਤਾਂ ਹੀ ਉਹ ਵੱਡਾ ਲੀਡਰ ਮੰਨਿਆ ਜਾਂਦਾ। ਤੇ ਮੇਰਾ ਖਿਆਲ ਆ ਹਾਈ ਕਮਾਂਡ ਇਸ ਗੱਲ ਨੂੰ ਸਮਝ ਚੁੱਕੀ ਆ।
ਬਿਲਕੁਲ ਡਾਕਟਰ ਸਾਹਿਬ, ਅਗਲਾ ਮੁੱਦਾ ਲੈਂਦੇ ਆਪਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ। ਭੁੱਲਰ ਮਾਮਲੇ ਤੇ ਕਾਫੀ ਰਾਜਨੀਤੀ ਗਰਮ ਹੋਈ ਆ 2-3 ਦਿਨ ਤੋਂ, ਕਿਉਂਕਿ ਦਿੱਲੀ ਦੇ ਵਿੱਚ 7ਵੀਂ ਵਾਰ ਉਹਨਾਂ ਦੀ ਜਿਹੜੀ ਰਿਹਾਈ ਦੀ ਜਿਹੜੀ ਫਾਈਲ ਸੀ ਉਹ ਫਿਰ ਰੱਦ ਕਰ ਦਿੱਤੀ ਗਈ ਆ। ਅਕਾਲੀ ਦਲ ਵਾਲੇ ਦੋਸ਼ ਲਾ ਰਹੇ ਨੇ ਕਿ 7 ਮੈਂਬਰੀ ਬੋਰਡ ਵਿੱਚੋਂ 5 ਮੈਂਬਰ ਜਿਹੜੇ ਹੈਗੇ ਆ ਦਿੱਲੀ ਸਰਕਾਰ ਦੇ ਨੇ, ਕੇਜਰੀਵਾਲ ਸਰਕਾਰ ਦੇ ਨੇ, ਜਦਕਿ ਕੇਜਰੀਵਾਲ ਦੀ ਪਾਰਟੀ ਕਹਿ ਰਹੀ ਹੈ ਕਿ ਸਾਡੀ ਬਹੁਤ ਗਿਣਤੀ ਹੈ ਨਹੀਂ, ਸਾਡੇ ਮੰਤਰੀ ਨੇ ਕਾਫੀ ਇਹ ਤੇ ਜ਼ੋਰ ਅਜ਼ਮਾਈ ਕੀਤੀ, ਉਹਨਾਂ ਦੀ ਗੱਲ ਸਿਰੇ ਨਹੀਂ ਚੜੀ। ਇਹਦੇ ਬਾਰੇ ਤੁਹਾਡਾ ਕੀ ਮੰਨਣਾ? ਕਾਨੂੰਨੀ ਪਹਿਲੂ ਤੋਂ ਕੀ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ 27-28 ਸਾਲ ਹੋ ਗਏ ਪ੍ਰੋਫੈਸਰ ਭੁੱਲਰ ਨੂੰ, ਇੰਨਾ ਸਮਾਂ ਤਾਂ ਜੇਲ੍ਹ ਵੀ ਨਹੀਂ ਹੁੰਦੀ। ਇਹ ਇੱਕ ਮਨੁੱਖੀ ਅਧਿਕਾਰਾਂ ਦਾ ਉਲੰਘਣ ਕਿਹਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਸੁਪਰੀਮ ਕੋਰਟ ਨੇ 2014 ਦੇ ਵਿੱਚ ਇੱਕ ਸੁਪਰੀਮ ਕੋਰਟ ਦੇ ਚੀਫ ਜਸਟਿਸ ਸੀਗੇ ਸਦਾਸ਼ਿਵਮ, ਉਹਨਾਂ ਦੇ 3 ਮੈਂਬਰੀ ਜਿਹੜਾ ਬੈਂਚ ਸੀਗਾ, ਉਹਨਾਂ ਨੇ ਇੱਕ 15 ਜਿਹੜੀਆਂ ਅਜਿਹੇ ਕੇਸਾਂ ਦਾ ਫੈਸਲਾ ਕਰਿਆ ਸੀਗਾ ਜਿਹੜੇ ਲੰਮੇ ਸਮੇਂ ਤੋਂ ਜਿਨ੍ਹਾਂ ਨੂੰ ਫਾਂਸੀ ਹੋਈ ਵੀ ਸੀਗੀ, ਲਟਕੇ ਹੋਏ ਸੀਗੇ, ਔਰ ਉਹਨਾਂ ਦੀ ਕੋਈ ਵੀ ਜਿਹੜੀ ਉਸ ਸਮੇਂ ਰਹਿਮ ਦੀ ਅਪੀਲ ਤੇ ਵੀ ਕੋਈ ਜਿਹੜੀ ਕਾਰਵਾਈ ਨਹੀਂ ਹੋ ਰਹੀ ਸੀਗੀ, ਤਾਂ ਉਹਨਾਂ ਨੇ ਉਹ 15 ਕੇਸਾਂ ਨੂੰ ਉਹਨਾਂ ਨੇ ਲਾਈਫ ਇੰਪ੍ਰਿਜ਼ਨਮੈਂਟ 'ਚ ਬਦਲਤਾ ਸੀਗਾ। ਉਹਦੇ ਵਿੱਚ ਉਹਨਾਂ ਨੇ ਇੱਕ ਫੈਸਲੇ ਦੇ ਵਿੱਚ 150 ਸਫ਼ਿਆਂ ਦਾ ਫੈਸਲਾ, ਇੱਕ ਗੱਲ ਬੜੀ ਤਕੜੀ ਲਿਖੀ ਸੀਗੀ ਵੀ ਜਿਹੜਾ ਲੰਮੇ ਸਮੇਂ ਤੋਂ ਕਿਸੇ ਜੇਲ੍ਹ ਦੇ ਵਿੱਚ ਹੋਵੇ, ਸੋਲਿਟਰੀ ਕਨਫਾਈਨਮੈਂਟ 'ਚ ਹੋਵੇ, ਉਹਦੇ ਤੇ ਉਹਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੋਵੇ, ਆਰਟੀਕਲ 32 ਦੀ ਉਲੰਘਣਾ ਹੋ ਰਹੀ, ਤਾਂ ਉਹਦੀ ਸਜ਼ਾ ਤੇ ਸੋਚਣਾ ਬਣਦਾ ਤੇ ਉਹਨੂੰ ਉਹ ਸਾਰੀਆਂ ਫੈਸਿਲਿਟੀਜ਼ ਮਿਲਣੀਆਂ ਚਾਹੀਦੀਆਂ ਜਿਹੜੀਆਂ ਇੱਕ ਮਨੁੱਖ ਨੂੰ ਮਿਲਦੀਆਂ। ਹੁਣ ਜਿੱਥੇ ਦਵਿੰਦਰਪਾਲ ਔਰ ਇਹਦੇ 'ਚ ਉਹਨਾਂ ਨੇ ਵੀ ਕਿਹਾ ਸੀਗਾ ਜਿੱਥੇ ਮਾਨਸਿਕ ਪਰੇਸ਼ਾਨੀ ਦੀ, ਮਾਨਸਿਕ ਬਿਮਾਰੀ ਦੀ ਗੱਲ ਆਉਂਦੀ ਆ, ਉਹ ਤੇ ਗੌਰ ਕਰਨੀ ਜ਼ਰੂਰੀ ਆ। ਤੇ ਇਹਨਾਂ ਦੀ ਜਿਹੜੀ ਫਾਂਸੀ ਆ ਉਹ ਉਸ ਸਮੇਂ ਬਦਲ ਗਈ ਸੀਗੀ, ਇਹਨਾਂ ਦੀ ਫਾਂਸੀ ਵੀ ਦਵਿੰਦਰਪਾਲ ਭੁੱਲਰ ਦੀ ਉਸ ਤੋਂ ਬਾਅਦ ਕਾਫੀ ਦੇਰ ਬਾਅਦ ਇਹਨਾਂ ਦੀ ਉਮਰ ਕੈਦ 'ਚ ਚੇਂਜ ਹੋ ਗਈ ਸੀਗੀ। ਪਰ ਹੁਣ ਜਿੱਥੇ ਤੱਕ ਸ਼ਰੇਆਮ ਸਾਰਿਆਂ ਨੂੰ ਪਤਾ ਵੀ ਇਹ ਇੱਕ ਮਾਨਸਿਕ ਰੋਗਾਂ ਦਾ, ਇਕਲਤਾ ਦਾ ਉਹਨਾਂ ਦਾ ਸ਼ਿਕਾਰ ਹੋਏ ਹਨ ਤੇ 25 ਸਾਲ ਤੋਂ ਉੱਪਰ ਹੋ ਗਏ ਇਹਨਾਂ ਨੂੰ, ਤੇ ਜਿਹੜਾ ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਇਹਨਾਂ ਦੇ ਬਾਰੇ ਬਹੁਤ ਕੁਝ ਇਹਨਾਂ ਤੇ ਇੱਕ ਮਾਨਸਿਕ ਤਸ਼ੀਹੇ ਦੇਣ ਦੀ, ਈਵਨ ਇਹਨਾਂ ਨੂੰ ਕੋਈ ਰਿਆਇਤ ਦੇਣ ਦੀ ਕੋਸ਼ਿਸ਼ ਨਹੀਂ ਕੀਤੀ।
ਬਿਲਕੁਲ
ਈਵਨ ਕਿ ਜਿਹੜੀ ਅਕਾਲੀ ਦਲ ਦੀ ਸਰਕਾਰ ਸੀਗੀ, ਉਹਨਾਂ ਨੇ ਕਿਸੇ ਸਮੇਂ ਜਦੋਂ ਸੁਮੇਧ ਸਿੰਘ ਸੈਣੀ DGP ਸੀਗਾ, ਇਹਨਾਂ ਦੀ ਜੇਲ੍ਹ ਬਦਲੀ ਦੀ ਐਪਲੀਕੇਸ਼ਨ ਤਿਹਾੜ ਤੋਂ ਪੰਜਾਬ ਦੀ ਉਹ ਵੀ ਰੱਦ ਕਰਤੀ ਸੀਗੀ ਵੀ ਇਹਦੇ ਨਾਲ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋ ਸਕਦਾ। ਸੋ ਅਜਿਹੀਆਂ ਕਹਾਣੀਆਂ ਪੰਥਕ ਸਰਕਾਰਾਂ ਵੀ ਕਰਦੇ ਰਹੀਆਂ। ਪਰ ਦੂਜੇ ਪਾਸੇ ਜਿਹੜੀ ਦਵਿੰਦਰਪਾਲ ਭੁੱਲਰ ਦੀ ਕਈ ਵਾਰ ਉਹਨਾਂ ਨੇ ਬੇਨਤੀ ਕੀਤੀ ਆ ਉਹਨਾਂ ਦੇ ਪਰਿਵਾਰ ਵੱਲੋਂ ਵੀ ਇਹਨਾਂ ਦੀ ਰਿਹਾਈ ਕੀਤੀ ਜਾਵੇ, ਕਿਉਂਕਿ ਬਹੁਤ ਆਪਣੀ ਸਜ਼ਾ ਤੋਂ ਵੱਧ ਸਜ਼ਾ ਕੱਟ ਚੁੱਕੇ ਆ। ਪਰ ਇਹਦੇ ਬਾਰੇ ਇਹ ਲੱਗ ਰਿਹਾ ਹੈ ਵੀ ਜਿਵੇਂ ਘੱਟ ਗਿਣਤੀਆਂ ਦੇ ਨਾਲ ਜੋ ਬਿਹੇਵੀਅਰ ਚੱਲ ਰਿਹਾ ਹੈ, ਚਾਹੇ ਜਿਹੜੀ ਮਰਜ਼ੀ ਸਰਕਾਰ ਕੇਂਦਰ ਦੇ ਵਿੱਚ ਆ ਜਾਵੇ, ਉਹ ਅਜੇ ਬਾਦਸਤੂਰ ਆ ਤੇ ਇਹਦੇ 'ਚ ਆਪ ਵੀ ਸ਼ਾਮਲ ਹੋ ਚੁੱਕੀ ਆ, ਕਿਉਂਕਿ ਸ਼ਰੇਆਮ ਜਿਹੜੇ 7 ਮੈਂਬਰੀ ਪੈਨਲ ਆ ਉਹਦੇ 'ਚ 5 ਮੈਂਬਰ ਇਹਨਾਂ ਦੇ ਆ। ਜਦੋਂ 5 ਮੈਂਬਰ ਇਹਨਾਂ ਦੇ ਆ ਤਾਂ ਉੱਥੇ ਕੋਈ ਵੀ ਇਹਨਾਂ ਦੀ ਗੱਲ, ਦਵਿੰਦਰਪਾਲ ਭੁੱਲਰ ਦੀ ਗੱਲ ਨਾ ਕਰਨੀ ਤੇ ਚੇਅਰਮੈਨ ਇਹਨਾਂ ਦਾ ਜਿਹੜਾ ਇਹਨਾਂ ਦੀ ਪਾਰਟੀ ਦਾ ਜੇਲ੍ਹ ਮੰਤਰੀ ਹੈਗਾ, ਤਾਂ ਇਹ ਬਹੁਤ ਹੀ ਨਮੋਸ਼ੀ ਵਾਲੀ ਗੱਲ ਆ। ਜਦੋਂ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਸੀਗਾ ਤਾਂ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਦਵਿੰਦਰਪਾਲ ਦੀ ਰਿਹਾਈ ਤੇ ਗੌਰ ਕਰਾਂਗੇ, ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ ਤੇ ਪੂਰੀ ਇਹਨਾਂ ਦੀ ਰਿਹਾਈ ਸੰਭਵ ਬਣਾਵਾਂਗੇ। ਪਰ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਸਾਰਾ ਕੁਝ ਉਲਟ ਪੁਲਟ ਹੋ ਗਿਆ ਤੇ ਉਹੀ ਬੋਲੀ ਜੋ BJP ਵਾਲੇ ਅਮਿਤ ਸ਼ਾਹ ਜੀ ਬੋਲ ਰਹੇ ਆ, ਤੇ ਮੈਨੂੰ ਲੱਗਦਾ ਇਹ ਟੇਢੇ ਤਰੀਕੇ ਨਾਲ ਚੱਲ ਰਹੇ ਆ, ਉਹ ਸਿੱਧੇ ਤਰੀਕੇ ਨਾਲ ਚੱਲ ਰਹੇ ਆ, ਕੋਈ ਫਰਕ ਨਜ਼ਰ ਨਹੀਂ ਆ ਰਿਹਾ, ਕਿਉਂਕਿ ਉੱਥੇ BJP ਦੇ ਵੀ ਮੈਂਬਰ ਹੈਗੇ ਤੇ ਇਹਨਾਂ ਦੇ ਵੀ ਮੈਂਬਰ ਹੈਗੇ ਤੇ ਦੋਨਾਂ ਦੀ ਇਹ ਜਿਹੜੀ ਆ ਸਾਂਝ ਹੈਗੀ ਆ। ਤੇ ਮੈਨੂੰ ਨਹੀਂ ਲੱਗ ਰਿਹਾ ਜੋ ਇਹ ਸਿਸਟਮ ਦੇ ਵਿੱਚ ਵੀ ਕੋਈ ਇਹਨਾਂ ਨੂੰ ਨਿਆਂ ਵਾਲੀ ਗੱਲ ਕਰ ਰਹੇ ਆ, ਮਨੁੱਖੀ ਅਧਿਕਾਰਾਂ ਦੀ ਵੀ ਉਲੰਘਣਾ ਕੀਤੀ ਜਾ ਰਹੀ ਹੈ, ਜਿਹੜੀ ਕਿ ਬਹੁਤ ਮਾੜੀ ਗੱਲ ਆ ਇਹ। ਬਾਕੀ ਕੈਦੀਆਂ ਨਾਲ ਹੋ ਰਿਹਾ ਜਿੱਥੇ ਤੱਕ ਦੇਖਿਆ ਜਾਵੇ।
ਬਿਲਕੁਲ।
ਜੇ ਪੰਜਾਬ ਦੀ ਸਿਆਸਤ ਦੀ ਗੱਲ ਕਰਨੀ ਹੋਵੇ ਤਾਂ ਆਮ ਆਦਮੀ ਪਾਰਟੀ ਤੇ ਨਜ਼ਰਾਂ ਨੇ ਲੋਕਾਂ ਦੀਆਂ। ਅੱਜ ਅਕਾਲੀ ਦਲ ਦੇ ਇੱਕ ਵਫਦ ਨੇ ਗਵਰਨਰ ਕੋਲੇ ਸ਼ਿਕਾਇਤ ਕੀਤੀ ਆ ਆਮ ਆਦਮੀ ਪਾਰਟੀ ਦੇ ਮੰਤਰੀ ਬਲਕਾਰ ਸਿੰਘ ਦੀ ਕਿ ਉਹ ਜਿਨਸੀ ਸ਼ੋਸ਼ਣ ਦਾ ਕੇਸ ਬਣਦਾ ਹੈ। ਆਡੀਓ ਜੋ ਵੀਡੀਓ ਹੈ ਉਹ ਵੀ ਉਹ ਦੇਖ ਕੇ ਆਏ ਨੇ। ਪਰ ਭਗਵੰਤ ਮਾਨ ਨੇ ਜਦੋਂ ਪੱਤਰਕਾਰਾਂ ਨੇ ਭਗਵੰਤ ਮਾਨ ਨੂੰ ਪੁੱਛਿਆ ਤਾਂ ਉਹ ਜਵਾਬ ਟਾਲ ਗਏ, ਜਵਾਬ ਨਹੀਂ ਦਿੱਤਾ। ਉਹ ਕਹਿੰਦੇ ਜਿਹੜੇ ਬੰਦੇ ਹਾਰੇ ਹੋਏ ਨੇ ਉਹਨਾਂ ਦਾ ਕੀ ਜਵਾਬ ਦੇਣਾ, ਵਧੀਆ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਇਹ ਗੱਲ ਛੱਡੋ। ਕੀ ਲੱਗਦਾ ਕਿ ਸਿਆਸਤ ਦੇ ਵਿੱਚ ਕਾਫੀ ਗਰਮੀ ਆ ਗਈ ਹੈ ਪੰਜਾਬ ਦੇ ਵਿੱਚ? ਦੂਜੇ ਪਾਸੇ
ਦੇਖੋ, ਬਿਲਕੁਲ ਗਰਮੀ ਤਾਂ ਆਏਗੀ ਆ, ਹਰ ਤਰ੍ਹਾਂ ਦੇ ਐਲੀਗੇਸ਼ਨ ਵੀ ਲੱਗ ਰਹੇ ਆ, ਪਰ ਦੇਖੋ ਜਦੋਂ ਇੱਕ ਉਹ ਲੀਡਰ ਜਿਹਨੇ ਕਿ ਜਿਹੜਾ ਕਿ ਲੋਕਾਂ ਨੂੰ ਲੀਡ ਕਰ ਰਿਹਾ, ਜਿਹੜਾ ਮੰਤਰੀ ਦੇ ਪਦ ਤੇ ਸ਼ੋਭਤ ਆ, ਜਿਹਤੇ ਲੋਕਾਂ ਨੇ ਅਗਵਾਈ ਵੀ ਲੈਣੀ ਆ ਵੀ ਕੋਈ ਚੰਗਾ ਕੰਮ ਕਰੂਗਾ, ਉਹ ਤੇ ਅਜਿਹੀ ਉਹਦੀ ਵੀਡੀਓ ਸਾਹਮਣੇ ਆ ਜਾਵੇ ਤੇ ਇਹ ਗੱਲ ਕੇ ਕਹਿਣਾ ਵੀ ਛੱਡੋ ਇਹ ਤਾਂ ਹਾਰੇ ਹੋਏ ਬੰਦਿਆਂ ਦਾ ਐਲੀਗੇਸ਼ਨ ਆ, ਇਹ ਮਾੜੀ ਗੱਲ ਆ। ਉਸ ਤੋਂ ਪਹਿਲਾਂ ਤੁਹਾਨੂੰ ਪਤਾ ਵੀ ਕਟਾਰੂ ਚੱਕ ਵਾਲਾ ਵੀ ਮੁੱਦਾ ਬੜਾ ਭਖਿਆ ਸੀਗਾ, ਉਹਦੇ ਵੀ ਇੱਕ ਨੌਜਵਾਨ ਦੇ ਨਾਲ ਜਿਹੜੇ ਸ਼ੋਸ਼ਣ ਵਾਲੀ ਗੱਲ ਚੱਲੀ ਸੀਗੀ। ਸੋ ਇਹ ਈਵਨ ਇੱਥੋਂ ਤੱਕ ਕਿ ਹੋਰ ਤਾਂ ਹੋਰ ਸਾਡੇ CM ਸਾਹਿਬ ਤੇ ਵੀ ਕਈਆਂ ਨੇ ਐਲੀਗੇਸ਼ਨ ਲਾਏ ਆ, ਉਹ ਵੀ ਚਰਚਾ ਦੇ ਵਿੱਚ ਚੱਲੀ ਜਾ ਰਹੇ ਆ, ਉਹ ਅਜੇ ਸਾਹਮਣੇ ਆਏ ਨਹੀਂ ਆਏ ਉਹ ਬਾਅਦ ਦੀ ਗੱਲ ਆ, ਝੂਠਾ ਝੂਠਾ ਦਾ ਉਹ ਵੀ
ਗੱਲ ਸਾਹਮਣੇ ਨਹੀਂ ਆਉਂਦੀ, ਆਪਾਂ ਕੁਝ ਕਹਿ ਨਹੀਂ ਸਕਦੇ।
ਹਾਂ।
ਪਰ ਅਮਨ ਅਰੋੜਾ ਮਾਮਲਾ ਵੀ ਇਹਨਾਂ ਨੇ ਉਭਾਰਿਆ ਕਿ ਇਹ ਤਿੰਨ ਜਿਹੜੇ ਮੰਤਰੀ ਨੇ ਇਹਨਾਂ ਨੂੰ ਝੰਡਾ ਝੁਲਾਉਣ ਦੀ ਆਗਿਆ ਨਾ ਦਿੱਤੀ ਜਾਵੇ, ਗਵਰਨਰ ਤੋਂ ਮੰਗ ਕੀਤੀ ਆ ਕਿ
ਦੇਖੋ ਅਮਨ ਅਰੋੜਾ ਦਾ ਗੱਲ ਏਦਾਂ ਖੋਖਰ ਸਾਹਿਬ, ਉਹਨਾਂ ਨੂੰ 2 ਸਾਲ ਦੀ ਸਜ਼ਾ ਹੋ ਚੁੱਕੀ ਆ, ਉਹਨਾਂ ਨੂੰ ਹੇਠਲੀ ਕੋਰਟ ਦੇ ਵਿੱਚੋਂ 2 ਸਾਲ ਦੀ ਸਜ਼ਾ ਹੋਈ ਆ, ਬੇਸ਼ੱਕ ਉਹ ਬੇਲ ਤੇ ਆ ਜੋ ਮਰਜ਼ੀ ਆ, ਤੇ ਉਹ ਇਸ ਕਰਕੇ ਉਹਦੇ ਵੀ ਜਿਸ ਬੰਦੇ ਨੂੰ ਸਜ਼ਾ ਹੋਈ ਹੋਵੇ ਉਹ ਤੇ ਤੁਸੀਂ ਫਿਰ ਝੰਡਾ ਝੁਲਾਓ ਤਾਂ ਉਹ ਗੱਲ ਉਹਦੇ ਬਾਰੇ ਉਹਨਾਂ ਨੇ ਐਪਲੀਕੇਸ਼ਨ ਲਾਈ ਆ ਉਹ, ਪਰ ਉਹ ਵੱਖਰੀ ਗੱਲ ਆ ਕਿਉਂਕਿ ਇਹ ਵੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ, ਇਹ ਤਾਂ ਇਹ ਵੀ ਕਹਿ ਸਕਦੇ ਆ ਸਰਕਾਰਾਂ ਅੱਜ ਕੱਲ੍ਹ ਜਿਵੇਂ ਲੀਡਰਸ਼ਿਪ ਚੱਲਦੀ ਆ ਵੀ ਉਹ ਤਾਂ ਜ਼ਮਾਨਤ ਹੋ ਚੁੱਕੀ ਆ, ਇਹ ਹੋ ਚੁੱਕਿਆ, ਹੋ ਚੁੱਕਿਆ ਤੇ ਅਗਲੀ ਕੋਰਟ ਲਈ ਪੈਂਡਿੰਗ ਪਿਆ।
ਚਲੋ ਕਹਿੰਦੇ ਨੇ। ਅਗਲਾ ਮੁੱਦਾ ਬਰਾੜ ਸਾਹਿਬ, ਜਿਹੜਾ ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਕੀਤਾ ਹੈ ਕਿ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟਤੇ ਸੀ, ਸ਼ੱਕ ਸੀ ਕਿ ਗਲਤ ਚੰਗੇ ਖਾਂਦੇ ਪੀਂਦੇ ਘਰਾਂ ਵਾਲੇ ਜੋ ਆਟਾ ਦਾਲ ਸਕੀਮ ਦੀ ਕਣਕ ਲੈ ਰਹੇ ਨੇ, ਹੁਣ ਇਹ ਕਹਿਤਾ ਕਿ ਨਹੀਂ ਕਣਕ ਤਾਂ ਛੱਡੋ, ਤੁਹਾਨੂੰ ਰਾਸ਼ਨ ਦੇਵਾਂਗੇ, ਆਟਾ ਵੀ ਭਜਾਵਾਂਗੇ।
ਹਾਂ
ਪਹਿਲਾਂ ਇਕੱਲੀ ਕਣਕ ਜਾਂਦੀ ਸੀ, ਉਹ 10,70,000 ਜਿਹੜੇ ਨੇ ਬਹਾਲ ਕਰਤੇ ਇੱਕ ਤਰ੍ਹਾਂ ਨਾਲ। ਇਹ ਕਹਿ ਦਿੱਤਾ ਕਿ ਰਾਸ਼ਨ ਉਹਨਾਂ ਨੂੰ ਪਹੁੰਚੇਗਾ ਭਾਵੇਂ ਅਸੀਂ ਕੱਟਤੇ। ਉਹ ਤੋਂ ਲੱਗਦਾ ਕਿ ਲੋਕ ਸਭਾ ਤੇ ਨਜ਼ਰ ਆ। ਦੂਸਰਾ ਇੱਕ ਇਹਦਾ ਪਹਿਲੂ ਇਹ ਵੀ ਆ, ਜਿਹੜੀ ਆਟਾ ਦਾਲ ਸਕੀਮ ਤਹਿਤ ਕਣਕ ਜਾਂ ਆਟਾ ਪੰਜਾਬ ਦੇ ਲੋਕਾਂ ਨੂੰ ਮਿਲਦਾ ਜਾਂ ਵੱਖ-ਵੱਖ ਸੂਬਿਆਂ ਚੋਂ, ਉਹਦਾ ਸਾਰਾ ਖਰਚਾ ਕੇਂਦਰ ਸਰਕਾਰ ਦਿੰਦੀ ਹੈ। ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਹੈ ਉਹਦੇ ਵੱਟੇ 8-9 ਰੁਪਏ ਕੇਂਦਰ ਸਰਕਾਰ ਦਿੰਦੀ ਹੈ, ਉਹਦੇ ਵਿੱਚੋਂ ਪੈਸੇ ਦੀ ਬਚਤ ਹੁੰਦੀ ਹੈ ਪੰਜਾਬ ਸਰਕਾਰ ਨੂੰ। ਇਹ ਵੀ ਹੋ ਸਕਦਾ ਕਿ ਥੋੜਾ ਵਿੱਤੀ ਫਾਇਦਾ ਹੋ ਜਾਵੇ। ਇਹ ਕੀ ਨਜ਼ਰ ਆਉਂਦਾ ਕਿ ਲੋਕ ਸਭਾ ਦੇ ਚੋਣਾਂ ਦੇ ਮੱਦੇਨਜ਼ਰ ਇਹ ਵੱਡੇ ਫੈਸਲੇ ਪੰਜਾਬ ਸਰਕਾਰ ਨੇ ਕਰਨੇ ਸ਼ੁਰੂ ਕਰ ਦਿੱਤੇ ਨੇ?
ਦੇਖੋ ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਵੀ ਜਿਨ੍ਹਾਂ ਦੇ ਕੋਲ ਜ਼ਮੀਨਾਂ, ਜਿਹੜੇ ਚੰਗੇ ਘਰ ਆ, ਉਹ ਵੀ ਇਸ ਸਕੀਮ ਦਾ ਫਾਇਦਾ ਲੈ ਰਹੇ ਆ, ਉਹ ਵੀ ਆਟਾ ਦਾਲ ਵਗੈਰਾ ਕਣਕ ਵਗੈਰਾ ਦੀਆਂ ਫੈਸਿਲਿਟੀਜ਼ ਲੈ ਰਹੇ ਆ, ਜਿਹੜੀਆਂ ਕਿ ਨਹੀਂ ਲੈਣੀਆਂ ਚਾਹੀਦੀਆਂ। ਵੀ ਅਸੀਂ ਇਹ ਜਿਹੜੀਆਂ ਪਹਿਲਾਂ ਇਹਦਾ ਤੋਲਿਆ ਵੀ ਪਿਛਲੀਆਂ ਸਰਕਾਰਾਂ ਵੱਲੋਂ ਅਜਿਹਾ ਕੀਤਾ ਗਿਆ, ਪਰ ਪਹਿਲਾਂ ਆਪ ਕੱਟ ਕੇ ਦੁਬਾਰਾ ਫੇਰ ਹੁਣ ਅਗਲੀਆਂ ਇਲੈਕਸ਼ਨਾਂ ਨੂੰ ਦੇਖ ਕੇ ਉਹੀ ਫੈਸਿਲਿਟੀਜ਼, ਉਹੀ ਸਹੂਲਤਾਂ ਦੇਣੀਆਂ, ਤਾਂ ਇਹ ਤੋਂ ਤਾਂ ਸਾਫ਼ ਨਜ਼ਰ ਆਉਂਦਾ ਵੀ ਇਹ ਇਹਨਾਂ ਦੀ ਹਰ ਇੱਕ ਵੋਟ ਤੇ ਅੱਖ ਆ, ਵੀ ਇਹ ਕੋਈ ਵੀ ਵੋਟ ਗਵਾਉਣੀ ਨਹੀਂ ਚਾਹੁੰਦੇ, ਭਾਵੇਂ ਉਹਨਾਂ ਦਾ ਮਨ ਜਿੰਨਾ ਮਰਜ਼ੀ ਖਰਾਬ ਹੋਇਆ ਹੋਵੇ, ਉਹਨਾਂ ਦੀ ਇਨਸਲਟ ਹੋਈ ਹੋਵੇ, ਜਿਨ੍ਹਾਂ ਦਾ ਇੱਕ ਵਾਰ ਕੱਟਿਆ ਹੋਇਆ ਹੋਵੇ। ਤਾਂ ਹੁਣ ਮੈਨੂੰ ਇਹ ਤਾਂ ਵੋਟ ਤੰਤਰ ਆ, ਹੁਣ ਵੋਟਾਂ ਦੀ ਗਿਣਤੀ ਵਧਾਉਣ ਦੇ ਲਈ ਇਹੋ ਜਿਹਾ ਕੰਮ ਕੀਤਾ ਜਾ ਰਿਹਾ। ਬਾਕੀ ਇਹ ਅਜਿਹੀ ਮੇਰੇ ਹਿਸਾਬ ਦੇ ਵਿੱਚ ਵੀ ਜਿਹੜੀ ਅਜਿਹੀ ਪਾਲਿਸੀ ਕੋਈ ਵੀ ਅਡਾਪਟ ਨਹੀਂ ਹੋਣੀ ਚਾਹੀਦੀ, ਜਿਹੜੀ ਇੱਕ ਵਾਰ ਤੁਸੀਂ ਸੋਚ ਲਿਆ ਵੀ ਇਹ ਉੱਤੇ ਗਲਤ ਹੋਇਆ ਤਾਂ ਉਹਨੂੰ ਗਲਤ ਹੀ ਕਹਿਣਾ ਚਾਹੀਦਾ ਹੈ, ਨਹੀਂ ਗਲਤ ਨੂੰ ਫਿਰ ਠੀਕ ਕਹਿ ਕੇ ਫਿਰ ਉਹ 'ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਇਹ ਕੋਈ ਚੰਗੀ ਗੱਲ ਨਹੀਂ।
ਭਗਵੰਤ ਮਾਨ ਕਹਿੰਦੇ ਨੇ ਭਗਵੰਤ ਮਾਨ ਕੇ 13-0 ਦਾ ਰਿਜ਼ਲਟ ਆਏਗਾ ਪੰਜਾਬ ਦੇ ਵਿੱਚ, ਚੰਡੀਗੜ੍ਹ ਦੀ ਸੀਟ ਵੀ ਉਹ ਜਿੱਤੀ ਮੰਨਦੇ ਆ। ਇਹ ਕਦੇ ਐਦਾਂ ਨਹੀਂ ਹੋਇਆ ਕਿ 13 ਦੇ 13 ਕੋਈ ਵੀ ਪਾਰਟੀ ਇਤਿਹਾਸ ਦੇ ਵਿੱਚ ਕੋਈ ਲੈ ਗਈ ਹੋਵੇ। ਕੀ ਮੰਨਣਾ ਤੁਹਾਡਾ ਕਿ ਇਹ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਕੁਝ ਜ਼ਿਆਦਾ ਆਪਣੇ ਆਪ ਨੂੰ ਮਤਲਬ ਬਲਵਾਨ ਸਮਝਣ ਲੱਗ ਗਈ?
ਦੇਖੋ, ਇਹ 13-0 ਦਾ ਕਹੀ ਜਾਂਦੇ ਆ, 13 ਦੂਜੇ ਵੀ ਕਹੀ ਜਾਂਦੇ ਆ, ਤਾਂ ਇਹ ਤਾਂ ਹੁਣ ਸਮਾਂ ਦੱਸੂਗਾ ਵੀ 13-0 ਦਾ ਆਉਂਦਾ। ਇਹ ਕਿਤੇ ਇਹ ਨਾ ਹੋਵੇ ਵੀ ਸਾਰੀ 0-0 ਤੋਂ ਹੋ ਕੇ ਮਤਲਬ ਸਾਰਿਆਂ 'ਚ ਵੰਡਿਆ ਜਾਵੇ, ਕੁਝ ਹੋਰ ਬਣ ਜਾਵੇ।
13 ਦੂਜੇ ਪਾਸੇ ਹੋ ਜਾਣਾ। ਨਹੀਂ, ਤੁਹਾਡਾ 13 ਦੂਜੇ ਪਾਸੇ, 0 ਇੱਧਰ ਹੋ ਜਾਏ।
ਮੈਂ ਅੱਜ ਵੀ ਹਾਂ, ਪੰਜਾਬ ਦੀ ਸਿਆਸਤ ਐਸੀ ਆ ਨਾ, ਪੰਜਾਬ ਦੇ ਲੋਕਾਂ ਨੂੰ ਕੋਈ ਜੱਜ ਨਹੀਂ ਕਰ ਸਕਦਾ। ਪੰਜਾਬ ਦੇ ਲੋਕ ਇਸ ਸਮੇਂ ਬਹੁਤ ਗੁੱਸੇ ਦੇ ਵਿੱਚ ਭਰੇ ਬੈਠੇ ਆ, ਉਹ ਕਿਸੇ ਵੀ ਕੁਝ ਵੀ ਕੋਈ ਵੀ ਫੈਸਲਾ ਲੈ ਸਕਦੇ ਆ ਕਿਸੇ ਵੀ ਪਾਰਟੀ ਤੋਂ, ਉਹ ਕਿਸੇ ਵੀ ਪਾਰਟੀ ਤੋਂ ਖੁਸ਼ ਨਹੀਂ, ਚਾਹੇ ਪਹਿਲਾਂ ਵਾਲੀਆਂ ਚਾਹੇ ਹੁਣ ਵਾਲੀਆਂ। ਇਹ ਐਵੇਂ ਆਪਣੇ ਪੱਟਾਂ ਤੇ ਥਾਪੀਆਂ ਮਾਰਨ ਵਾਲੀ ਗੱਲ ਆ ਭਲਵਾਨ, ਪਰ ਉਹ ਤਾਂ ਜਦੋਂ ਹੁਣ ਕੁਸ਼ਤੀ ਹੋਊਗੀ ਜਦ ਪਤਾ ਲੱਗੂਗਾ ਅਸਲੀ ਤਾਂ। ਇਹ ਤਾਂ ਐਵੇਂ ਪਹਿਲਾਂ ਦਮ ਗਜੇ ਮਾਰੀ ਜਾਂਦੇ ਆ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਗੱਲਾਂ 'ਚ ਕੋਈ ਦਮ ਆ।
ਠੀਕ ਹੈ ਬਰਾੜ ਸਾਹਿਬ, ਹੁਣ ਕਿ ਆਉਣ ਵਾਲੇ ਕੁਝ ਦਿਨਾਂ 'ਚ ਪੰਜਾਬ ਦੀ ਸਿਆਸਤ ਹੋਰ ਗਰਮ ਹੋਏਗੀ, ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਵੀ ਲੱਗਣਗੀਆਂ, ਹੋ ਸਕਦਾ ਇੱਕ ਦੂਜੇ ਦੇ ਹੋਰ ਪ੍ਰੂਫ ਕੱਢਣ। ਸੋ ਇਹ ਸਨ ਉਪਜੀਤ ਸਿੰਘ ਬਰਾੜ ਜੋ ਸਿਆਸੀ ਵਿਸ਼ਲੇਸ਼ਕ ਨੇ, ਇਹਨਾਂ ਦਾ ਜ਼ਰੂਰ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਦੇ ਜਿਹੜੇ ਲੋਕ ਨੇ ਉਹ ਆਪਣੇ ਮਨ ਦੀ ਗੱਠ ਛੇਤੀ ਛੇਤੀ ਨਹੀਂ ਖੋਲ੍ਹਦੇ, ਪਤਾ ਨਹੀਂ ਪਲਟਾ ਕਿਹੜੇ ਪਾਸੇ ਮਾਰ ਦੇਣ।